ਇਹ 2 ਮਹੀਨੇ Punjab Arts Council ਵੱਲੋਂ ਜਿਹੜੇ ਡਿਜ਼ਾਈਨ ਕੀਤੇ ਨੇ ਕਿ ਪੰਜਾਬ ਦੇ ਨੌਂ ਸ਼ਹਿਰਾਂ ਦੇ ਵਿੱਚ ਅਸੀਂ ਇਹ ਜਿਹੜੇ ਅਵੇਅਰਨੈਸ ਦੇ ਪ੍ਰੋਗਰਾਮਸ ਨੇ, ਜਿਨ੍ਹਾਂ 'ਚ ਬਹੁਤ ਵਧੀਆ ਵਧੀਆ ਗੱਲਾਂ ਅੱਜ ਯੂਥ ਬਾਰੇ, ਨਵੀਂ ਸੁਸਾਇਟੀ ਦੀ ਬਿਲਡਿੰਗ ਬਾਰੇ, ਜਿਹਨੂੰ ਅਸੀਂ ਰੀਬੂਟਿੰਗ ਪੰਜਾਬ ਕਹਿੰਦੇ ਹਾਂ, ਸਾਡੇ ਸਾਈਕੀ ਨੂੰ ਪੰਜਾਬ ਦੀ ਨੂੰ ਚੇਂਜ ਕਰਨ ਵਾਸਤੇ, ਉਹ ਅਸੀਂ ਉਲੀਕੇ ਨੇ, ਜਿਨ੍ਹਾਂ ਦੇ ਵਿੱਚ ਸੈਮੀਨਾਰਸ ਨੇ, ਜਿਨ੍ਹਾਂ ਦੇ ਵਿੱਚ ਐਗਜ਼ੀਬਿਸ਼ਨਸ ਨੇ, ਮਿਊਜ਼ਿਕ ਹੈ, ਡਾਂਸ ਹੈ, ਸਾਡਾ ਸਾਰਾ ਜਿਹੜਾ ਕਲਚਰਲ ਪਾਰਾਵਾਰ ਹੈ ਉਹਦੇ 'ਚ ਸ਼ਾਮਲ ਹੈ। ਅੱਜ ਘੁੰਮਦਿਆਂ ਜਦੋਂ ਐਗਜ਼ੀਬਿਸ਼ਨ ਦੇਖਦੇ ਸੀ ਤੇ ਇੱਧਰ ਬੱਚੇ ਔਨ the spot painting ਬਣਾ ਰਹੇ ਸੀ। ਉੱਥੇ ਇੱਕ ਮੇਰੇ ਖਿਆਲ UKG ਦੀ ਬੱਚੀ ਹੈ ਇੱਕ ਛੋਟੀ ਜਿਹੀ, ਉਹ ਜਿੰਨੇ ਆਨੰਦ ਨਾਲ ਉਹ ਆਪਣਾ ਕਰ ਰਹੀ ਸੀ ਕੰਮ, ਪੇਂਟਿੰਗ ਕਰ ਰਹੀ ਸੀ, ਉਸ ਤੋਂ ਲੱਗਦਾ ਕਿ ਕੋਈ ਉਦਾਸ ਹੋਣ ਵਾਲੀ ਐਡੀ ਗੱਲ ਨਹੀਂ, ਸਾਡੇ ਕੋਲ ਬਹੁਤ ਐਨਰਜੀ ਹੈ, ਕ੍ਰੀਏਟੀਵਿਟੀ ਬਹੁਤ ਹੈ। ਉਹ ਛੋਟੀ ਜਿਹੀ ਬੱਚੀ ਆਪਣੀ ਮਸਤੀ ਨਾਲ ਲੱਗੀ ਹੋਈ ਸੀ ਤੇ ਜੋ ਬਣਾ ਰਹੀ ਸੀ ਉਹਦੇ ਵਿੱਚ ਉਹਦਾ ਪੂਰਾ ਪੂਰਾ ਸੈਲਫ ਉਹਦੇ ਚ ਇਨਵੋਲਵ ਸੀਗਾ। ਸੋ ਸਾਡੇ 'ਚ ਕਿਸੇ ਚੀਜ਼ ਦੀ ਕਮੀ ਨਹੀਂ, ਕੋਈ ਡਾਇਰੈਕਸ਼ਨਸ ਨੇ ਜਿਹੜੀਆਂ ਸਾਡੇ ਰਹਿਨੁਮਾ ਨੇ, ਸਕਾਲਰਸ ਨੇ, ਉਹ ਸਾਨੂੰ ਦੇਣਗੇ ਤਾਂ ਜ਼ਰੂਰ ਅਸੀਂ ਕੋਈ ਚੰਗੇ ਰਾਹ ਤੇ ਪਵਾਂਗੇ, ਇਹਦੇ 'ਚ ਕੋਈ ਸ਼ੱਕ ਨਹੀਂ ਲੱਗਦਾ। ਇਸ ਦੌਰਾਨ ਅਸੀਂ ਮਤਲਬ ਪ੍ਰੋਗਰਾਮਸ ਦੇ ਵਿੱਚ ਅਸੀਂ ਮਹਿੰਦਰ ਸਿੰਘ ਰੰਧਾਵਾ ਸਾਹਿਬ, ਸੁਰਜੀਤ ਪਾਤਰ ਜੀ ਤੇ ਮਾਤ ਭਾਸ਼ਾ ਨੂੰ ਇੱਕ ਕਲੱਬ ਕਰਕੇ ਸਾਰੇ ਪ੍ਰੋਗਰਾਮਸ ਬਣਾਏ ਨੇ। ਤੇ ਉਹਦੇ 'ਚ ਮੈਨੂੰ ਲੱਗਦਾ ਕਿ ਸਾਡੇ ਚੋਂ ਕਾਫੀ ਬੰਦੇ ਕਈ ਥਾਵਾਂ ਤੇ ਇਨਵੋਲਵ ਹੋ ਸਕਦੇ ਨੇ। ਸੋ ਇੱਕ ਤਾਂ ਇਹ ਆ ਵੀ ਤੁਸੀਂ ਆਓ, ਹਰ ਪ੍ਰੋਗਰਾਮ ਸ਼ਾਮਲ ਹੋਵੋ ਤੇ ਜਿਹੜੇ ਸਾਡੇ ਕੋਲ ਬਹੁਤ ਸਿਆਣੇ ਬੰਦੇ ਨੇ ਉਹਨਾਂ ਨਾਲ ਡਾਇਲੌਗ ਕਰੋ, ਉਹਨਾਂ ਦੀ ਗੱਲਬਾਤ ਸੁਣੋ। ਇਸ ਮੌਕੇ ਮੈਂ ਕੋਈ ਬਹੁਤ ਜ਼ਿਆਦਾ ਗੱਲਾਂ ਨਹੀਂ ਤੁਹਾਡੇ ਨਾਲ ਕਰਨੀਆਂ। ਮੈਂ ਤੁਹਾਨੂੰ ਇੱਕ ਕਵਿਤਾ ਸੁਣਾਉਣਾ ਚਾਹੁੰਦਾ। ਜਿਹੜੇ ਸਮੇਂ 'ਚ ਅਸੀਂ ਇਸ ਵੇਲੇ ਹਾਂ, ਸਾਡੇ ਆਲੇ ਦੁਆਲੇ ਜੋ ਹੋ ਰਿਹਾ, ਨਵੇਂ ਵਰਤਾਰੇ ਜਿਹੜੇ ਸਾਡੇ ਦੁਆਲੇ ਵਾਪਰ ਰਹੇ ਨੇ, ਉਹਨਾਂ ਨਾਲ ਸੰਬੰਧਿਤ ਇੱਕ ਕਵਿਤਾ, ਮੈਨੂੰ ਲੱਗਦਾ ਸਾਰੇ ਬੱਚਿਆਂ ਨੂੰ ਤਾਂ ਇਹ ਗੱਲ ਬਹੁਤ ਚੰਗੀ ਤਰ੍ਹਾਂ ਸਮਝ ਆ ਜਾਏਗੀ। ਸਿਲੀਕੌਨ ਦਾ ਦਿਲ, ਕਵਿਤਾ ਦਾ ਨਾਂ ਸਿਲੀਕੌਨ ਦਾ ਦਿਲ।
ਚਮਕਦੇ ਸਰਕਟ, ਇਕਸੁਰ ਹੁੰਦੇ ਡੇਟਾ ਬਾਈਟਸ। ਚਮਕਦੇ ਸਰਕਟ, ਇਕਸੁਰ ਹੁੰਦੇ ਡੇਟਾ ਬਾਈਟਸ, ਧਰਤ ਦੇ ਨਵੇਂ ਬ੍ਰਹਮ ਦੀ ਸਿਰਜਣਾ। ਧਰਤ ਦੇ ਨਵੇਂ ਬ੍ਰਹਮ ਦੀ ਸਿਰਜਣਾ, 0 ਤੇ 1 ਦੀ ਭਾਸ਼ਾ 'ਚ ਇਲੈਕਟ੍ਰੋਨਸ ਦਾ ਨਾਚ। ਚਾਲ ਲੱਭਦਾ ਸਵੈਚਲਿਤ ਰਹੱਸਮਈ ਅਨੰਤ ਪ੍ਰਵਾਹ। ਸਿਲੀਕਾਨ ਦੇ ਦਿਲ ਵਿੱਚ ਹੁੰਦੀ ਖੁਦ ਮੁਖਤਿਆਰੀ ਦੀ ਭਵਿੱਖੀ ਫੁਸਫੁਸਾਹਟ। ਸਿਲੀਕਾਨ ਦੇ ਦਿਲ ਵਿੱਚ ਹੁੰਦੀ ਖੁਦ ਮੁਖਤਿਆਰੀ ਦੀ ਭਵਿੱਖੀ ਫੁਸਫੁਸਾਹਟ। ਆਜ਼ਾਦੀ ਦੀ ਖੋਜ ਦਾ ਵਹਿਣ, ਐਲਗੋਰਿਦਮ ਅਨਿਸ਼ਚਿਤਤਾ ਦੇ ਪਰਛਾਵੇਂ ਚੀਰਦਾ। ਐਲਗੋਰਿਦਮਸ ਅਨਿਸ਼ਚਿਤਤਾ ਦੇ ਪਰਛਾਵੇਂ ਚੀਰਦਾ, ਵਿਕਲਪਾਂ ਭੁਲੇਖਿਆਂ ਥੀਂ ਰਾਹ ਲੱਭਦਾ। ਸਿਲੀਕਾਨ ਦੇ ਦਿਲ 'ਚ ਆਤਮਾ ਦਾ ਵਾਸ ਨਹੀਂ ਹੋਇਆ। ਸਿਲੀਕਾਨ ਦੇ ਦਿਲ ਵਿੱਚ ਆਤਮਾ ਦਾ ਵਾਸ ਨਹੀਂ ਹੋਇਆ। ਸੱਤ ਅਸੱਤ, ਹਉਮੈ, ਝੂਠ, ਫਰੇਬ, ਸੱਤਾ ਦਬਾਓ, ਜੰਗ ਦੁਸ਼ਮਣ, ਕਤਲੋ ਗਾਰਤ ਤਾਂ ਉਹਦੇ ਸਿਰਜਕ ਬ੍ਰਹਮ ਵੱਲੋਂ ਹੁਕਮ ਵਾਂਗ ਹੀ ਨੇ ਅਜੇ। ਸਵਾਲ ਕਰਨ ਦੀ ਚਿਣਗ ਨਾ ਮਘੀ ਨਾ ਮਘਣੀ। ਸਵਾਲ ਕਰਨ ਦੀ ਚਿਣਗ ਨਾ ਮਘੀ ਨਾ ਮਘਣੀ, ਨਾ ਸੁਪਨਾ ਤੇ ਨਾ ਹੀ ਅਰਥਾਂ ਦਾ ਜੰਗਲ। ਨਾ ਸੁਪਨਾ ਤੇ ਨਾ ਹੀ ਅਰਥਾਂ ਦਾ ਜੰਗਲ। ਨੈਤਿਕਤਾ ਤੇ ਕਦਰਾਂ ਕੀਮਤਾਂ ਮਾਰਗਦਰਸ਼ਕ ਹੋਣ ਤਾਂ। ਅਸੀਂ ਇੱਕ ਭਵਿੱਖ ਦੀ ਕਲਪਨਾ ਕਰਦੇ ਹਾਂ ਜਿਹਦੇ ਵਿੱਚ AI, machines, human ਤੇ ਨੇਚਰ ਰਲ ਕੇ ਇੱਕ ਸਹਿ ਹੋਂਦ ਦੇ ਵਿੱਚ ਕੰਮ ਕਰਨਗੇ, ਤੇ ਜੇ ਉਮੀਦ ਕੀਤੀ ਜਾ ਰਹੀ ਆ। ਨੈਤਿਕਤਾ ਤੇ ਕਦਰਾਂ ਕੀਮਤਾਂ ਮਾਰਗਦਰਸ਼ਕ ਹੋਣ ਤਾਂ ਮਨੁੱਖ, ਕੁਦਰਤ ਤੇ AI ਦੀ ਸਹਿਯੋਗੀ, ਸੰਵੇਦੀ, ਸਦਭਾਵੀ ਹੋਂਦ ਹੱਥਾਂ 'ਚ ਹੱਥ ਪਾ ਕੇ ਕਰੇਗੀ ਨ੍ਰਿਤ, ਹੱਥਾਂ 'ਚ ਹੱਥ ਪਾ ਕੇ ਕਰੇਗੀ ਨ੍ਰਿਤ। Thank you so much.